ਹਲਕਾ GURUHARSAHAI ਦੇ ਪਿੰਡ ਗੁੱਦਰ ਢੰਡੀ ਦੇ ਅੱਡੇ ਤੇ ਮੌਜੂਦ ਹੈਗੇ ਆ। ਤਸਵੀਰਾਂ ਜਿਹੜੀਆਂ ਮੈਂ ਸਭ ਤੋਂ ਪਹਿਲਾਂ ਦਿਖਾ ਦਿੰਦਾ ਹੈਗਾ, ਇਹ ਉਹ ਰੋਡ ਹੈ ਫਿਰੋਜ਼ਪੁਰ ਫਾਜ਼ਿਲਕਾ ਰੋਡ। ਇਸ ਜਗ੍ਹਾ ਤੇ ਪੁਲਿਸ ਅਤੇ ਕੁਝ ਲੋਕਾਂ ਦੇ ਵਿੱਚ ਗੋਲੀ ਚੱਲਣ ਦੀ ਗੱਲ ਸਾਹਮਣੇ ਆ ਰਹੀ ਹੈਗੀ ਹੈ। ਕੌਣ ਲੋਕ ਨੇ ਉਹ ਵੀ ਤੁਹਾਨੂੰ ਗੱਲ ਦਾ ਜਿਹੜੀ ਹੈ ਜਾਣਕਾਰੀ ਪੂਰੀ ਦੇ ਦੇਣੀ ਹੈ। ਇਸ ਸਾਈਡ ਤੋਂ ਗੱਡੀ ਪੁਲਿਸ ਦੀ ਆਉਂਦੀ ਹੈਗੀ ਆ ਤੇ ਆਹ ਜਗ੍ਹਾ ਇੱਥੇ ਬਰਗਰ ਸਵੀਟ ਵਾਲਾ ਜਿਹੜਾ ਹੈਗਾ, ਬਰਗਰ ਨਿਊਡਲ ਵਗੈਰਾ ਬਣਾਉਂਦਾ ਮੁੰਡਾ, ਇਸ ਕੋਲ ਕੁਝ ਨੌਜਵਾਨ ਆ ਕੇ ਖੜਦੇ ਆ। ਇੱਕ ਗੱਡੀ ਹੈ ਕਰੇਟਾ ਗੱਡੀ ਤੇ ਮੌਜੂਦ ਹੁੰਦੇ ਆ, ਉਹ ਕੁਝ ਲੈ ਰਹੇ ਆ, ਇਧਰੋਂ ਪੁਲਿਸ ਆ ਜਾਂਦੀ ਹੈ। ਉਸ ਤੋਂ ਬਾਅਦ ਕੀ ਹੋਇਆ, ਇਹ ਸਾਰੇ ਨੌਜਵਾਨ ਇੱਥੇ ਮੌਜੂਦ ਸਨ। ਜਿਹੜੀ ਘਟਨਾ ਵਾਪਰੀ, ਗੋਲੀ ਚੱਲੀ, ਕੀ ਹੋਇਆ, ਸਾਰੀ ਗੱਲਬਾਤ ਪੁੱਛ ਲੈਂਦੇ ਆ। ਵੀਰੇ, ਕੀ ਹੋਇਆ ਸੀ, ਕਿਵੇਂ ਘਟਨਾ ਵਾਪਰੀ ਸਾਰੀ, ਕਿੰਨੇ ਲੋਕ ਆ ਕੇ ਖੜੇ ਸੀ, ਕਿੱਧਰੋਂ ਪੁਲਿਸ ਆਈ, ਇਹ ਕਿਵੇਂ ਗੋਲੀ ਚੱਲੀ, ਕੀ ਕੁਝ ਹੋਇਆ?
ਉਹ ਨਾ ਜੀ ਚਿੱਟੇ ਰੰਗ ਦੀ ਕਰੇਟਾ ਆਈ ਗੱਡੀ ਤੇ ਅਸੀਂ ਥੋੜ੍ਹਾ ਜਿਹਾ ਪਿੱਛੇ ਉੱਥੇ ਖੜੇ ਸੀਗੇ ਤੇ ਚਲੋ ਜਿਵੇਂ ਆਮ ਗਾਹਕ ਇਹਦੇ ਕੋਲੇ ਆਉਂਦੇ ਰਹਿੰਦੇ, ਸਾਡਾ ਵੀਰ ਹੀ ਇਹ ਬਰਗਰਾਂ ਵਾਲਾ। ਉਹ ਚਿੱਟੇ ਰੰਗ ਦੀ ਕਰੇਟ ਆਈ, ਉਹਨਾਂ ਵੀ ਆਪਦਾ ਖਾਣ ਪੀਣ ਵਾਲਾ ਸਮਾਨ ਪੈਕ ਕਰਾਇਆ ਤੇ ਉਹ ਜਿਵੇਂ ਹੀ ਉਹਨਾਂ ਪਿੱਛੋਂ ਗੱਡੀ ਵੇਖੀ ਪੁਲਿਸ ਵਾਲਿਆਂ ਦੀ, ਉਹਨਾਂ ਨੂੰ ਅਫੜਾ ਦਫੜੀ ਪੈ ਗਈ। ਉਹ ਮੁੰਡੇ ਐਨੂੰ ਭੱਜ ਪਏ ਗੱਡੀ ਤੇ, ਪਿੱਛੋਂ ਪੁਲਿਸ ਵਾਲਾ ਉਤਰਿਆ ਤੇ ਉਹਨਾਂ ਨੂੰ ਫ- ਫੜਨ ਦੀ ਕੋਸ਼ਿਸ਼ ਕੀਤੀ, ਉਹ ਇੱਥੇ ਤਾਂ ਕਾਬੂ ਨਹੀਂ ਆਏ। ਫਿਰ ਉਹ ਗਏ ਨੇ ਇੱਧਰੋਂ ਭੱਠੇ ਵਾਲਾ ਰਾਹ ਵਾ ਪਿੱਛੋਂ ਦੀ, ਭੱਠੇ ਵਾਲੇ ਰਾਹ ਤੇ ਉਹਨਾਂ ਦੀ ਗੱਡੀ ਖੁੱਭ ਗਈ, ਕਰੇਟਾ ਟਾਇਰ ਖਰੇ ਪੈਂਚਰ ਹੋ ਗਿਆ ਤੇ ਫਿਰ ਪੁਲਿਸ ਵਾਲੇ ਮਗਰ ਵੀ ਭੱਜੇ ਨੇ ਤੇ ਉਹ ਕੁਛ ਤਾਂ ਮੁੰਡੇ ਵੀ ਭੱਜ ਗਏ ਇੱਧਰ ਸਿਵਿਆਂ ਵੱਲ ਨੂੰ ਤੇ ਕੁਛ ਉੱਥੇ ਪਿੰਡ ਦੇ ਵਿੱਚ, ਇੱਕ ਤਾਂ ਉੱਥੇ ਮੌਕੇ ਤੇ ਕਾਬੂ ਆ ਗਿਆ ਜਦੋਂ ਗੱਡੀ ਖੁੱਭੀ ਹੈ ਤੇ ਜਿਹੜੇ ਉਤਰਦਿਆਂ ਸਾਰ ਜਿਹੜੇ ਦੂਜੇ ਸੀਗੇ ਉਹ ਭੱਜ ਗਏ ਤੇ ਉਹਨਾਂ ਕੋਲੋਂ ਜੋ ਵੀ ਸਮਾਨ ਬਰਾਮਦ ਹੋਇਆ ਤੇ ਉਹ ਪੁਲਿਸ ਵਾਲਿਆਂ ਨਾ ਤਾਂ ਕਿਸੇ ਨੂੰ ਪਿੰਡ ਵਾਲਿਆਂ ਨੂੰ ਕੋਈ ਵੀਡੀਓ ਬਣਾਉਣ ਦਿੱਤੀ, ਨਾ ਕੋਈ ਲਾਗੇ ਜਾਣ ਦਿੱਤਾ ਤੇ ਸਾਰਿਆਂ ਨੂੰ ਕਿਹਾ ਵੀ ਤੁਸੀਂ ਕੋਈ ਵੀ ਵੀ ਗੱਲ ਉੱਦਾਂ ਦੀ ਜਾਂ ਕਿਵੇਂ ਵੀ ਕਰਨੀ ਨੀ ਗੀ, ਵੀ ਇੱਕ ਵਾਰੀ ਸਾਰੀ ਪੁਸ਼ਟੀ ਹੋ ਲਵੇ ਵੀ ਬੰਦੇ ਕੌਣ ਸੀਗੇ। ਤੇ ਇੰਨਾ ਸੁਣਨ ਦੇ ਵਿੱਚ ਆਇਆ ਵੀ ਉਹ ਪਿੱਛੇ ਕੋਈ ਵਾਰਦਾਤ ਕੋਈ ਵੱਡੀ ਕਰਕੇ ਆਏ ਸੀਗੇ, ਵੀ ਕਿਸੇ ਨੂੰ ਕੋਈ ਹਮਲਾ ਕੀਤਾ ਸੀ ਕਿਰਚਾਂ ਕੁਰਚਾਂ ਨਾਲ ਕੋਈ ਮਾਰ ਕੇ ਆਏ ਸੀ ਮੁੰਡਾ ਕੋਈ, ਇਹੋ ਜਿਹੀ ਗੱਲ ਸੁਣੀ ਆਪਾਂ ਤਾਂ।
ਅੱਛਾ, ਤੇ ਜਦੋਂ ਅੱਗੇ ਸਾਹਮਣੇ ਗੋਲੀ ਤਾਂ ਨਹੀਂ ਚਲਾਈ ਗਈ ਉਹਨਾਂ ਨੌਜਵਾਨਾਂ ਵੱਲੋਂ ਜਿਨ੍ਹਾਂ ਲੋਕਾਂ ਨੂੰ ਗ੍ਰਿਫਤਾਰ ਕਰਨ ਲਈ, ਕਿ ਇਕੱਲੀ ਪੁਲਿਸ ਨੇ ਹੀ ਗੋਲੀ ਚਲਾਈ?
ਪੁਲਿਸ ਨੇ ਹੀ ਚਲਾਈ ਹੈ ਜੀ, ਅੱਗੋਂ ਉਹਨਾਂ ਨੇ ਕੋਈ ਵੀ ਜਵਾਬੀ ਫਾਇਰ ਨਹੀਂ ਕੀਤਾ ਕੋਈ ਵੀ, ਉਹ ਸਗੋਂ ਤਾਂ ਭੱਜੇ ਨੇ ਤੇ ਜਿਹੜਾ ਮੁੰਡਾ ਇੱਕ ਇੱਥੇ ਪਾਰਕ ਕੋਲੇ ਕਹਿੰਦੇ ਉਹ ਤਾਂ ਵੀ ਰੋਂਦਾ ਰਿਹਾ, ਉਹਨਾਂ ਪੈਰੀ ਡਿੱਗ ਪਿਆ ਵੀ ਛੱਡ ਦਿਓ ਛੱਡ ਦਿਓ ਵੀ ਮੈਂ ਨਹੀਂ ਨਾਲ ਸੀਗਾ, ਰੋਇ ਰੋਂਦਾ ਰਿਹਾ, ਉਹਨੂੰ ਕੁੱਟਦੇ ਰਹੇ ਨੇ, ਉਹ ਕੁੱਟ ਕੇ ਫਿਰ ਉਹਨੂੰ ਗੱਡੀ ਦੇ ਵਿੱਚ ਪਾਇਆ ਤੇ ਵਾਹਵਾ ਇੱਥੇ ਕੰਮ ਵੀ ਇੱਕ ਦੂਜਾ ਵੀ ਹੋਇਆ।
ਹੂੰ ਹੂੰ
ਚਲੋ ਵੀ ਉਹਨਾਂ ਜਵਾਬੀ ਫਾਇਰ ਕੋਈ ਨਹੀਂ ਕੀਤਾ ਗਾ, ਨਾ ਕੋਈ ਅੱਗੋਂ ਹਮਲਾ ਉਹਨਾਂ ਕਿਸੇ ਚੀਜ਼ ਨਾਲ ਜਾਂ ਕਿਸੇ ਚੀਜ਼ ਨਾਲ ਹਥਿਆਰ ਨਾਲ ਕੋਈ ਹਮਲਾ ਨਹੀਂ ਕੀਤਾ।
ਕਿੰਨੇ ਨੌਜਵਾਨ ਹੈਗੇ ਸੀ ਉਹ?
ਉਹ ਚਾਰ ਤੋਂ ਪੰਜ ਜਾਣੇ ਸੀਗੇ ਜੀ।
ਚਾਰ ਤੋਂ ਪੰਜ ਜਣੇ ਹੈਗੇ ਸੀ।
ਹਾਂਜੀ।
ਤੁਸੀਂ ਵੀ ਇੱਥੇ ਮੌਜੂਦ ਹੈਗੇ ਸੀ ਇਹ ਬਰਗਰ ਵਾਲੀ ਰੇਹੜੀ ਤੇ, ਜਾਂ ਕਿਵੇਂ ਹੋਈ ਸਾਰੀ ਗੱਲਬਾਤ?
ਅਸੀਂ ਭਾਈ ਪਿੰਡ ਸੀਗੇ, ਲੈਂਟਰ ਪੈਂਦਾ ਪਿਆ ਸੀ ਆਪਣੇ ਤੇ ਆਪਣੇ ਉੱਥੇ ਜੋ ਗੋਲੀ ਚੱਲੀ ਜੀ ਉੱਥੇ ਤੇ ਆਪਣੇ ਉੱਥੇ ਰਾਹ ਦੇ ਉੱਤੇ ਜੋ ਗੋਲੀ ਚੱਲੀ ਜਾਂਦੀ ਸੀਗੀ ਤੇ ਅਸੀਂ ਗਏ ਜੀ ਉੱਥੇ, ਨੌਜਵਾਨ ਇੱਕ ਲੁੱਕ ਗਿਆ ਸੀਗਾ ਝੋਨੇ ਦੇ ਵਿੱਚ ਜੀ।
ਅੱਛਾ। ਹੂੰ
ਉਹਨੂੰ ਅਸੀਂ ਗਏ ਸੀਗੇ, ਦੋਵੇਂ ਜਾਣੇ ਸੀਗੇ ਤਿੰਨੇ ਅਸੀਂ ਗਏ ਸੀਗੇ ਤੇ ਉਹਨੂੰ ਮੁਲਾਜ਼ਮ ਮਗਰ ਲੱਗੇ ਸੀਗੇ ਤੇ ਹੋਰ ਵੀ ਪਿੰਡ ਦੇ ਬਹੁਤ ਬੰਦੇ ਸੀ। ਅਸੀਂ ਜਾ ਕੇ ਜੀ ਨਾਲ ਉਹਨਾਂ ਦੇ ਗਏ ਤੇ ਚੁਕਾ ਕੇ ਲਿਆਂਦਾ ਉਹ ਮੁੰਡਾ। ਉੱਠਦਾ ਨਿਕਲਦਾ ਨਹੀਂ ਸੀਗਾ, ਲੁੱਕ ਗਿਆ ਸੀਗਾ ਜੀ, ਲੱਭਾ ਕੇ ਤੇ ਨਾਲ ਚੁਕਾ ਕੇ ਲੈ ਕੇ ਆਏ।
ਹਾਂਜੀ।
ਹਾਂ ਬਿਲਕੁਲ ਜੀ, ਤੁਸੀਂ ਸੁਣ ਰਹੇ ਚਸ਼ਮਦੀਦ ਗਵਾਹ ਹੈਗੇ ਆ ਜਿਨ੍ਹਾਂ ਦੇ ਸਾਹਮਣੇ ਸਾਰੀ ਘਟਨਾ ਹੋਈ। ਇਸ ਸਾਈਡ ਤੋਂ ਪੁਲਿਸ ਦੀ ਗੱਡੀ ਆਉਂਦੀ ਆ, ਇੱਥੇ ਉਹ ਮੁੰਡੇ ਬਰਗਰ ਇਹ ਦੁਕਾਨ ਹੈਗੀ ਆ, ਰੇਹੜੀ ਹੈਗੀ ਆ, ਜਿਸ ਰੇਹੜੀ ਤੋਂ ਕੁਝ ਬਰਗਰ ਕੁਝ ਨਿਊਡਲ ਲੈਣ ਦੀ ਕੋਸ਼ਿਸ਼ ਕੀਤੀ। ਕੁਝ ਲਿਆ ਸੀ ਤੇਰੇ ਕੋਲ ਉਹਨਾਂ ਨੌਜਵਾਨਾਂ ਨੇ? ਕੀ ਖਰੀਦਿਆ ਸੀ ਤੇਰੇ ਤੋਂ?
ਮੇਰੇ ਤੋਂ ਬਰਗਰ ਲਏ ਸੀ ਪੰਜ ਤੇ ਰੋਲ ਲਏ ਸੀ ਕਰੰਚੀ।
ਅੱਛਾ, ਪੈਕ ਕਰਾ ਲਏ ਸੀ?
ਹਾਂਜੀ, ਪੈਕ ਕਰਾ ਲਏ ਸੀ, ਬਸ ਕਰੀਮ ਤੇ ਪੈਸੇ ਮੋੜਨੇ ਸੀ ਪੰਜਾਹ ਰੁਪਈਏ ਬਸ।
ਅੱਛਾ, ਪੈਸੇ ਮੋੜਨੇ ਸੀ ਉਹਨਾਂ ਚਿਰ ਪੁਲਿਸ ਆ ਗਈ।
ਉਹਨੇ ਚਿਰ ਨੂੰ ਪੁਲਿਸ ਆ ਗਈ।
ਕੀ ਹੋਇਆ ਕੀ ਸੀ ਸਾਰਾ?
ਕੁਛ ਨਹੀਂ ਹੋਣਾ ਕੀ, ਇੱਥੋਂ ਆਏ ਆ, ਗੱਡੀ ਖਲੋਤੀ ਆਣ ਕੇ ਤੇ ਬਰਗਰਾਂ ਦੇ ਪੰਜ ਬਣਾ ਦੇ ਤੇ ਰੋਲ ਦੇ ਦੇ ਪੰਜ, ਤੇ ਬਸ ਇਹ ਤੋਂ ਬਾਅਦ ਕੁਛ ਨਹੀਂ ਹੋਇਆ ਵੀ।
ਹੂੰ
ਪੈਕ ਕਰਕੇ ਸਾਰਾ ਕੁਝ ਦੇਤਾ ਸੀ ਉਧਰੋਂ।
ਤੇ ਬਰਗਰ ਲੈ ਕੇ ਕਿ ਛੱਡ ਕੇ ਫਿਰ?
ਨਹੀਂ ਲੈ ਗਏ ਸੀ, ਪੈ ਪੈਕ ਕਰਕੇ ਸਾਰਾ ਕੁਝ ਦੇਤਾ ਸੀ, ਪੈਸੇ ਵੀ ਦੇਤੇ ਸੀ ਉਹਨਾਂ ਨੇ।
ਹਾਂ ਬਿਲਕੁਲ ਜੀ, ਬਰਗਰ ਹਾਲੇ ਜਿਹੜੇ ਸੀ।
ਇੱਥੇ ਫਾਇਰ ਮਾਰਿਆ ਜੀ, ਗੱਡੀ ਦਾ ਸ਼ੀਸ਼ਾ ਤੋੜਿਆ ਜੀ।
ਅੱਛਾ, ਆਹ ਤੁਸੀਂ ਤਸਵੀਰ ਦੇ ਸਕਦੇ ਹੋ, ਆਹ ਕੱਚ ਪਿਆ ਜਿੱਥੇ ਫਾਇਰ ਵੱਜਿਆ ਆ, ਸ਼ੀਸ਼ਾ ਟੁੱਟਿਆ ਹੋਇਆ ਉਸ ਗੱਡੀ ਦਾ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਇਸ ਜਗ੍ਹਾ ਤੇ ਫਾਇਰ ਚੱਲਿਆ। ਤੇ ਮੈਂ ਵੱਡੀ ਜਾਣਕਾਰੀ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਹਮੇਸ਼ਾ ਕੋਸ਼ਿਸ਼ ਇਹ ਰਹਿੰਦੀ ਹੈਗੀ ਹੈ GURUHARSAHAI LIVE team ਦੀ ਸਹੀ ਤੇ ਸਟਿਕ ਜਾਣਕਾਰੀ ਤੁਹਾਡੇ ਨਾਲ ਹੀ ਸਾਂਝੀ ਕੀਤੀ ਜਾ ਸਕੇ। ਪਿੰਡ ਫੂਲੇਵਾਲ ਪਿੰਡ ਹੈ, ਇੱਥੇ ਇੱਕ ਮਰਡਰ ਕੇਸ ਹੁੰਦਾ ਹੈ। ਉਸ ਮਰਡਰ ਕੇਸ ਤੋਂ ਬਾਅਦ ਵਾਂਟਡ ਦੱਸੇ ਜਾ ਰਹੇ ਸੀ ਉਸ ਮਰਡਰ ਕੇਸ ਦੇ ਵਿੱਚ ਇਹ ਨੌਜਵਾਨ, ਤੇ C I A C I staff Bathinda police ਇਹਨਾਂ ਦਾ ਪਿੱਛਾ ਕਰ ਰਹੀ ਸੀ। ਬਠਿੰਡਾ ਪੁਲਿਸ ਪਿੱਛੇ ਲੱਗੀ ਹੋਈ ਸੀ, ਫਰਾਰ ਸਨ। ਇਸ ਜਗ੍ਹਾ ਤੇ ਆ ਕੇ ਗੁੱਦਰ ਢੰਡੀ ਨੇੜੇ ਆ ਕੇ ਘਟਨਾ ਜਿਹੜੀ ਹੈ ਵਾਪਰਦੀ, ਜਿੱਦਾਂ ਚਸ਼ਮਦੀਦ ਗਵਾਹ ਨੇ ਦੱਸਿਆ। ਤੇ ਮੇਰੇ ਕੋਲ ਜਿਹੜੀ ਡਿਟੇਲ ਹੈਗੀ ਆ, ਦੇਖ ਸਕਦੇ ਹੋ ਡਿਟੇਲ। GURUHARSAHAI LIVE ਤੱਥਾਂ ਤੋਂ ਬਗੈਰ ਕੋਈ ਖਬਰ ਨਹੀਂ ਕਰਦਾ। GURUHARSAHAI LIVE ਦੀ ਟੀਮ ਜਦੋਂ ਤੱਕ ਸਟਿਕ ਜਾਣਕਾਰੀ ਨਹੀਂ ਹੁੰਦੀ ਤੁਹਾਡੇ ਤੱਕ ਖਬਰ ਨਹੀਂ ਲੈ ਕੇ ਆਉਂਦੇ। ਜਾਣਕਾਰੀ ਇਹ ਨਿਕਲ ਕੇ ਆਈ ਹੈ, ਪੰਜ ਨੌਜਵਾਨ ਜਿਹੜੇ ਆ ਉਹ ਗ੍ਰਿਫਤਾਰ ਕੀਤੇ ਗਏ ਆ। ਇੱਥੋਂ ਤੱਕ ਉਹਨਾਂ ਦੇ ਨਾਮ ਕਿਸ ਹਲਕੇ ਤੋਂ ਨੇ, ਕਿਸ ਜਗ੍ਹਾ ਤੋਂ ਨੇ, ਪੂਰੀ ਡਿਟੇਲ ਮੇਰੇ ਕੋਲ ਇਸ ਪੇਜ ਦੇ ਵਿੱਚ ਪੂਰੀ ਡਿਟੇਲ ਹੈਗੀ ਆ। ਪਰ ਇੱਕ ਮਰਡਰ ਕੇਸ ਹੈ, ਕਿਉਂਕਿ ਆਈਏ ਪੁਲਿਸ ਦੀ ਤਫਤੀਸ਼ ਜਿਹੜੀ ਹੈ ਉਹ ਜਾਰੀ ਹੈ। ਸੀਆਈ ਸਟਾਫ ਬਠਿੰਡਾ ਨੇ ਉਹਨਾਂ ਪੰਜ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗੁੱਦਰ ਢੰਡੀ ਤੋਂ। ਕਰੇਟਾ ਗੱਡੀ ਤੇ ਸਵਾਰ ਸਨ। ਪਿੱਛੇ ਮੇਰੇ ਇਸ ਸਾਈਡ ਭੱਠਾ, ਜਿੱਥੇ ਭੱਠੇ ਤੇ ਕਰੇਟਾ ਗੱਡੀ ਖੁੱਭ ਜਾਂਦੀ ਜਦੋਂ ਫਾਇਰ ਮਾਰਿਆ ਜਾਂਦਾ, ਉਹ ਗੱਡੀ ਖੁੱਭ ਜਾਂਦੀ ਹੈ। ਨੌਜਵਾਨ ਇੱਕ ਸਕੂਲ ਵੱਲ ਭੱਜ ਜਾਂਦਾ, ਇੱਕ ਇੱਧਰ ਪਿੰਡ ਹੈ ਗੁੱਦਰ ਢੰਡੀ, ਉੱਥੋਂ ਗ੍ਰਿਫਤਾਰ ਕਰਕੇ ਪੰਜ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ। ਇੱਥੋਂ ਤੱਕ ਪੰਜ ਲੋਕਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਪੁਲਿਸ ਨੇ ਸਫਲਤਾ ਹਾਸਲ ਕੀਤੀ। ਬਹੁਤ ਸਾਰੇ ਲੋਕ ਇਹ ਗੱਲ ਕਹਿ ਰਹੇ ਆ ਗੈਂਗਸਟਰਾਂ ਦੇ ਪੁਲਿਸ ਦੇ ਵਿਚਾਲੇ ਗੋਲੀ ਚੱਲੀ, ਅਜਿਹਾ ਕੋਈ ਮਸਲਾ ਨਹੀਂ, ਗੈਂਗਸਟਰ ਨਹੀਂ ਸਨ, ਕਿਉਂਕਿ ਇੱਕ ਕਤਲ ਕੇਸ ਦੇ ਵਿੱਚ ਉਹ ਪੁਲਿਸ ਨੂੰ ਲੜੀਂਦੇ ਸਨ। ਉਸ ਕਤਲ ਕੇਸ ਦੇ ਮਾਮਲੇ ਦੇ ਵਿੱਚ ਬਠਿੰਡਾ ਦੀ ਸੀਆਈਏ ਸਟਾਫ, ਜਿਹੜਾ ਸੀਆਈ ਸਟਾਫ ਦੀ ਮੈਂ ਗੱਲ ਕਰਦਾ ਤਾਂ ਸੀਆਈਏ ਸਟਾਫ ਉਹਨਾਂ ਦਾ ਪਿੱਛਾ ਕਰ ਰਿਹਾ ਸੀ। ਤੇ ਸੀਆਈ ਸਟਾਫ ਦੀ ਜਾਣਕਾਰੀ ਤੁਹਾਨੂੰ ਹੋਰ ਦੇ ਦਿੰਦਾ ਹੈਗਾ। ਇੰਸਪੈਕਟਰ ਜਿਹੜੇ ਸੀਆਈ ਸਟਾਫ ਦੇ ਹੈਗੇ ਆ, ਉਹਨਾਂ ਦੀ ਅਗਵਾਈ ਦੇ ਵਿੱਚ ਸਾਰੇ ਆਪਰੇਸ਼ਨ ਨੂੰ ਜਿਹੜਾ ਨੇਪਰੇ ਚਾੜਿਆ ਗਿਆ। ਇੰਸਪੈਕਟਰ ਕੁਲਦੀਪ ਸਿੰਘ ਹੈਗੇ ਆ, ਇੰਸਪੈਕਟਰ ਸੰਦੀਪ ਕੁਲਦੀਪ ਸਿੰਘ ਸੀਆਈ ਸਟਾਫ ਬਠਿੰਡਾ ਨੇ, ਜਿਨ੍ਹਾਂ ਦੀ ਅਗਵਾਈ ਦੇ ਹੇਠ ਇਹ ਸਾਰਾ ਆਪਰੇਸ਼ਨ ਸਕਸੈਸਫੁਲ ਕੀਤਾ ਗਿਆ। ਪੁਲਿਸ ਨੇ ਆ ਕੇ ਉਹਨਾਂ ਪੰਜ ਲੋਕਾਂ ਨੂੰ, ਜਿਹੜੇ ਲੋਕ ਵਾਂਟਡ ਸਨ, ਨੌਜਵਾਨ ਨੇ, ਯੰਗ ਨੇ, ਦੇਖੇ ਨੇ ਅਸੀਂ ਉਹ ਨੌਜਵਾਨ, ਤੇ ਉਹਨਾਂ ਨੌਜਵਾਨਾਂ ਨੂੰ ਫੜਨ ਦੇ ਵਿੱਚ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ। ਇਹ ਸਾਰੇ ਪਿੰਡ ਗੁੱਦਰ ਢੰਡੀ ਦੇ ਵਸਨੀਕ ਨੇ। ਉਹ ਜਗ੍ਹਾ ਵੀ ਦਿਖਾਤੀ ਜਿੱਥੋਂ ਬਰਗਰ ਲੈ ਗਏ, ਉਹ ਜਗ੍ਹਾ ਵੀ ਦਿਖਾਤੀ ਜਿੱਥੋਂ ਨਿਊਡਲ ਲੈ ਗਏ। ਪੰਜਾਹ ਰੁਪਏ ਬਕਾਇਆ ਲੈਣਾ ਸੀ, ਕਰੀਮ ਜਿਹੜੀ ਰਹਿੰਦੀ ਸੀ ਲੈਣ ਵਾਲੀ, ਉਹ ਬਰਗਰ ਖਾਣੇ, ਉਹ ਨਿਊਡਲ ਖਾਣੇ ਵੀ ਨਸੀਬ ਨਹੀਂ ਹੋਏ। ਸ਼ਾਇਦ ਉਸ ਗੱਡੀ ਦੇ ਵਿੱਚ ਵੀ ਪਏ ਹੋਣ ਜਿਸ ਗੱਡੀ ਤੇ ਉਹ ਭੱਜਣ 'ਚ ਫਰਾਰ ਹੋ ਹੋਣ ਲੱਗੇ ਸੀ, ਪਰ ਪੁਲਿਸ ਨੇ ਉਹਨਾਂ ਨੂੰ ਦਬੋਚ ਲਿਆ ਗੁੱਦਰ ਢੰਡੀ ਲਾਗੇ। ਇਸ ਜਗ੍ਹਾ ਤੇ ਗੋਲੀ ਚੱਲਣ ਦੀ ਜਿਹੜੀ ਗੱਲ ਹੈ ਉਹ ਗੱਲ ਸਾਹਮਣੇ ਆਈ ਹੈਗੀ ਹੈ, ਪਰ ਗੈਂਗਸਟਰਾਂ ਤੇ ਪੁਲਿਸ ਵਿਚਾਲੇ ਗੋਲੀ ਨਹੀਂ ਚੱਲੀ। ਕਿਸੇ ਕਤਲ ਕੇਸ ਦੇ ਵਿੱਚ ਜਿਹੜੇ ਲੋੜੀਂਦੇ ਹੈਗੇ ਸੀ ਉਹਨਾਂ ਦੇ ਉੱਪਰ ਤੇ ਪੁਲਿਸ ਦੇ ਵਿੱਚ ਜਿਹੜਾ ਜੋ ਕੁਝ ਇੱਥੇ ਹੋਇਆ, ਇਹਨਾਂ ਚਸ਼ਮਦੀਦ ਗਵਾਹਾਂ ਨੇ ਉਹ ਤੁਹਾਡੇ ਸਾਹਮਣੇ ਲਿਆ ਦਿੱਤਾ ਹੈਗਾ। GURUHARSAHAI LIVE team ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਸਹੀ ਤੇ ਸਟੀਕ ਜਾਣਕਾਰੀ ਤੁਹਾਡੇ ਨਾਲ ਲਿਆਂਦੀ ਜਾ ਸਕਦੇ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਨਾਲ ਮੈਂ ਸਤਪਾਲ ਸਿੰਘ, ਗੁੱਦਰ ਢੰਡੀ, GURUHARSAHAI।